ਹਾਲ ਹੀ 'ਚ ਦਿੱਲੀ ਵਿਖੇ ਹੋਈ 23ਵੀਂ ASIAN ARMWRESTLING CHAMPIONSHIP ਵਿੱਚ ਹੁਸ਼ਿਆਰਪੁਰ ਦੇ ਨੌਜਵਾਨ ਨੇ ਮੱਲਾਂ ਮਾਰੀਆਂ ਨੇ ਤੇ ਵੱਖ-ਵੱਖ ਮੁਕਾਬਲਿਆਂ 'ਚ ਭਾਗ ਲੈ ਕੇ ਗੋਲਡ ਮੈਡਲ ਅਤੇ ਇੱਕ ਸਿਲਵਰ ਮੈਡਲ ਆਪਣੇ ਨਾਮ ਕੀਤਾ ਹੈ। ਹੁਸ਼ਿਆਰਪੁਰ ਪਹੁੰਚਣ ਤੇ ਨੌਜਵਾਨ ਪ੍ਰਿੰਸ ਧੀਰ ਦੇ ਸਾਥੀਆਂ ਵੱਲੋਂ ਉਸ ਦਾ ਜ਼ੋਰਦਾਰ ਸਵਾਗਤ ਕੀਤਾ ਤੇ ਉਸ ਨੂੰ ਵਧਾਈ ਦਿੱਤੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਨੌਜਵਾਨ ਪ੍ਰਿੰਸ ਧੀਰ ਨੇ ਦੱਸਿਆ ਕਿ ASIAN ARMWRESTLING CHAMPIONSHIP ਵਿੱਚ ਦੁਨੀਆ ਭਰ ਚੋਂ ਆਏ ਦੇਸ਼ਾਂ ਦੇ ਨੌਜਵਾਨਾਂ ਨੇ ਭਾਗ ਲਿਆ ਸੀ ਤੇ ਉਸ ਵੱਲੋਂ 90 ਕਿਲੋ ਅਤੇ 85 ਕਿਲੋ ਭਾਰ ਵਰਗ 'ਚ ਹਿੱਸਾ ਲਿਆ ਗਿਆ ਸੀ, ਜਿਸ ਵਿੱਚ ਉਸਨੇ ਇੱਕ ਮੁਕਾਬਲੇ 'ਚ ਗੋਲਡ ਮੈਡਲ ਅਤੇ ਦੂਜੇ 'ਚ ਸਿਲਵਰ ਮੈਡਲ ਹਾਸਲ ਕੀਤਾ ਹੈ। ਨੌਜਵਾਨ ਦਾ ਕਹਿਣਾ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਇਸ ਮੁਕਾਬਲੇ ਲਈ ਮਿਹਨਤ ਕਰ ਰਿਹਾ ਸੀ ਤੇ ਹੁਣ ਚੈਂਪੀਅਨਸ਼ਿਪ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਉਸ ਨੂੰ ਉਸ ਦੀ ਮਿਹਨਤ ਦਾ ਫਲ ਹਾਸਲ ਹੋਇਆ ਹੈ। ਉਸ ਦਾ ਕਹਿਣਾ ਕਿ ਉਹ ਭਵਿੱਖ ਵਿੱਚ ਵਰਲਡ ਚੈਂਪੀਅਨਸ਼ਿਪ 'ਚ ਭਾਗ ਲੈ ਕੇ ਆਪਣੇ ਦੇਸ਼ ਦਾ ਨਾਮ ਦੁਨੀਆ ਭਰ 'ਚ ਰੋਸ਼ਨ ਕਰਨਾ ਚਾਹੁੰਦਾ ਹੈ। ਇਸ ਮੌਕੇ ਸਰਕਾਰ ਅਤੇ ਪ੍ਰਸ਼ਾਸਨ ਪ੍ਰਤੀ ਵੀ ਪ੍ਰਿੰਸ ਧੀਰ 'ਚ ਰੋਸ ਪਾਇਆ ਜਾ ਰਿਹਾ ਹੈ ਤੇ ਕਿਹਾ ਕਿ ਸਰਕਾਰਾਂ ਨੇ ਮਦਦ ਤਾਂ ਕੀ ਕਰਨੀ ਹੈ, ਬਲਕਿ ਕਿਸੇ ਨੇ ਵਧਾਈ ਦੇਣ ਨੂੰ ਫੋਨ ਤੱਕ ਨਹੀਂ ਕੀਤਾ ਹੈ। ਦੂਜੇ ਪਾਸੇ ਨੌਜਵਾਨ ਦੇ ਦੋਸਤਾਂ ਨੇ ਇਸ ਉਪਲਬਧੀ ਤੇ ਫਖਰ ਮਹਿਸੂਸ ਕਰਦਿਆਂ ਕਿਹਾ ਕਿ ਉਹਨਾਂ ਨੂੰ ਆਪਣੇ ਦੋਸਤ ਤੇ ਮਾਣ ਹੈ, ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਉਹ ਇਸ ਖੇਡ 'ਚ ਜ਼ਰੂਰ ਅੱਗੇ ਨੂੰ ਵਧੇਗਾ ਤੇ ਬੁਲੰਦੀਆਂ ਨੂੰ ਛੂਹੇਗਾ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਸਰ, ਕਿਆ ਨਾਮ ਹੈ ਤੁਹਾਡਾ?
ਪ੍ਰਿੰਸ ਧੀਰ ਹੈ ਮੇਰਾ, ਮੈਂ ਇੱਥੇ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ।
ਪ੍ਰਿੰਸ ਜੀ, ਤੁਸੀਂ ਇੱਕ ਗੋਲਡ ਮੈਡਲ ਜਿੱਤਿਆ ਤੇ ਇੱਕ ਸਿਲਵਰ ਜਿੱਤਿਆ। ਕੀ ਕੰਪੀਟੀਸ਼ਨ ਸੀ, ਕਿਹੜੀ ਜਗ੍ਹਾ ਹੋਇਆ, ਕਿਵੇਂ ਕਿਵੇਂ ਤੁਸੀਂ ਜਿੱਤੇ ਹੋ ਜੀ?
ਇਹ ਆਰਮ ਰੈਸਲਿੰਗ ਦਾ ਚੈਂਪੀਅਨਸ਼ਿਪ ਸੀ, ਏਸ਼ੀਆ ਦਾ ਚੈਂਪੀਅਨਸ਼ਿਪ ਦਿੱਲੀ 'ਚ ਹੋਇਆ ਸੀ, ਫਸਟ ਟਾਈਮ ਦਿੱਲੀ 'ਚ ਹੋਇਆ ਸੀ ਤੇ ਮੈਂ 90 ਕਿਲੋ ਕੈਟਾਗਰੀ 'ਚ ਗੋਲਡ ਆਇਆ ਤੇ 85 ਕਿਲੋ ਕੈਟਾਗਰੀ 'ਚ ਸਿਲਵਰ ਆਇਆ। ਜਿਹੜਾ ਸਿਲਵਰ ਆਇਆ, ਉਹ ਮੇਰੇ weight 'ਚ ਵਰਲਡ ਦਾ ਚੈਂਪੀਅਨ ਸੀਗਾ, ਉਹ ਜੋ ਮੈਂ ਕਜ਼ਾਕਿਸਤਾਨ ਦਾ ਨੰਬਰ 1 ਪਲੇਅਰ ਸੀ, ਉਹਨਾਂ ਨਾਲ ਮੇਰਾ ਮੈਚ ਸੀਗਾ ਤੇ ਮੈਂ ਰਨਰ ਅਪ ਆਇਆ ਉਹ 'ਚ।
ਪ੍ਰਿੰਸ ਜੀ, ਜੇਕਰ ਆਪਾਂ ਇਸ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਟੋਟਲ ਕਿੰਨੀ ਕੰਟਰੀਜ਼ ਦੇ ਪਾਰਟਿਸਪੇਟ ਵੱਲੋਂ ਇਸ ਵਿੱਚ ਭਾਗ ਲਿਆ ਗਿਆ ਸੀ?
ਇਹਦੇ ਵਿੱਚ 21 ਕੰਟਰੀਆਂ ਨੇ ਪਾਰਟਿਸਿਪੇਟ ਕੀਤੀ ਸੀਗੀ ਤੇ ਇਹ 'ਚ ਜਾਰਡਨ, ਮਲੇਸ਼ੀਆ, ਥਾਈਲੈਂਡ, ਕਾਫੀ ਕੰਟਰੀਆਂ ਆਈਆਂ ਸੀ ਏਸ਼ੀਆ ਦੀਆਂ।
ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਮਿਹਨਤ ਕਰ ਰਹੇ ਹੋ?
ਮੈਂ ਏਸ਼ੀਆ ਦੀ ਤਿਆਰੀ 3 ਮਹੀਨੇ ਤੋਂ ਕੀਤੀ ਆ। ਉੱਦਾਂ ਮੈਂ ਸੋਨੀ ਸਪੋਰਟ ਲਾਈਵ ਲੀਗ 1 ਖੇਲ ਚੁੱਕਾ ਸੋਨੀ ਸਪੋਰਟ ਤੇ, ਤੇ ਇਹ ਜਿਹੜੀ ਏਸ਼ੀਆ ਦੀ ਸੀ, ਇਹ ਮੇਰੀ 3 ਮਹੀਨੇ ਦੀ ਤਿਆਰੀ ਸੀ।
ਏਮ ਕਿਆ ਤੁਹਾਡਾ, ਕੀ ਫਿਊਚਰ ਕਿਆ, ਕੀ ਸੋਚਿਆ ਹੋਇਆ ਸੁਪਨਾ ਕਿਆ ਹੈ?
ਫਿਊਚਰ ਇਹ ਹੈ, ਮੈਂ ਇੱਕ ਵਾਰ ਵਰਲਡ ਜ਼ਰੂਰ ਖੇਲਣਾ ਹੈ।
ਇਸ ਮੁਕਾਮ ਤੱਕ ਪਹੁੰਚੇ ਹੋ, ਕਦੇ ਸਰਕਾਰ ਨੇ, ਪ੍ਰਸ਼ਾਸਨ ਨੇ ਵੀ ਸਹਿਯੋਗ ਕੀਤਾ ਕਿ ਆਪਣੇ ਬਲਬੂਤੇ ਤੇ ਹੋ ਜੀ?
ਨਹੀਂ, ਇਹ ਆਪਣੇ ਬਲਬੂਤੇ ਤੇ ਕੀਤਾ। ਸਰਕਾਰ ਤਾਂ ਦੂਰ, ਇੱਥੇ ਪੰਜਾਬ ਹੁਸ਼ਿਆਰਪੁਰ ਦੇ ਐਮਐਲਏ ਵਗੈਰਾ ਕਿਸੇ ਦਾ ਵੀ ਫੋਨ ਫੋਨ ਨਹੀਂ ਆਇਆ। ਮੈਂ ਏਸ਼ੀਆ ਖੇਡ ਕੇ ਆਇਆ ਜੀ, ਬਟ ਕੋਈ ਵੀ ਰਿਸਪੌਂਸ ਨਹੀਂ ਇਹਨਾਂ ਦਾ।
ਇੱਕ ਪਾਸੇ ਸਰਕਾਰ ਹੈ ਜਿਹੜੀ ਉਹ ਸਪੋਰਟਸਮੈਨਸ਼ਿਪ ਨੂੰ ਉੱਪਰ ਚੱਕਣ ਦੀਆਂ ਬਹੁਤ ਗੱਲਾਂ ਕਰਦੀ ਹੈ, ਦੂਜੇ ਪਾਸੇ ਜਿਹੜੇ sports ਪਰਸਨ ਹੁੰਦੇ ਨੇ, ਤੁਹਾਡੇ ਤੋਂ ਪਹਿਲਾਂ ਵੀ ਅਸੀਂ ਅਨੇਕਾਂ ਖਬਰਾਂ ਕੀਤੀਆਂ ਨੇ, ਉਹਨਾਂ ਦੇ ਵਿੱਚ ਇਹੀ ਰੋਸ ਹੁੰਦਾ ਹੈ ਕਿ ਸਾਡੇ ਨਾ ਤਾਂ ਐਡਮਿਨਿਸਟ੍ਰੇਸ਼ਨ ਵੱਲੋਂ ਬਾਂਹ ਫੜੀ ਜਾਂਦੀ ਹੈ ਤੇ ਨਾ ਸਰਕਾਰ ਵੱਲੋਂ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ youth ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇਗਾ, ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਬਾਰੇ?
ਸਪੋਰਟਸਮੈਨ ਲਈ ਇਹ ਸਿਰਫ ਇਹ ਜੀਨ ਜਾਨ ਲਾ ਦਿੰਦਾ ਇਹ ਕਮਾਉਣ ਲਈ, ਤੇ ਲੋਕੀ ਕਹਿੰਦੇ ਗੋਲਡ ਅਸਲੀ ਆਇਆ, ਅਸਲੀ ਆਇਆ, ਪਰ ਇਹ ਸਪੋਰਟਸਮੈਨ ਨੂੰ ਪਤਾ ਕਿ ਇਹ ਅਸਲੀ ਆ ਕਿ ਕੀ ਆ। ਇਹ ਅਨਮੋਲ ਹੈ ਇਹ ਜਿਹੜਾ ਸਪੋਰਟਸਮੈਨ ਲਈ ਜਿੱਤ ਕੇ ਲਿਆਂਦਾ। ਮੈਂ ਇਹਦੇ ਲਈ ਜੀਨ ਜਾਨ ਲਾਤੀ ਸੀਗੀ ਇਹ ਕਮਾਉਣ ਲਈ।
ਕੀ ਲੱਗਦਾ ਕਿ ਸਰਕਾਰ ਨੂੰ ਕੀ ਕਦਮ ਚੱਕਣੇ ਚਾਹੀਦੇ ਨੇ sports?
ਸਰਕਾਰ ਨੂੰ sports ਦਾ ਜਿੱਦਾਂ ਹੁਣ ਮੈਨੂੰ ਸਪੋਰਟ ਦੇਣੀ ਚਾਹੀਦੀ ਆ ਕਿ ਹਾਂ ਕਿ ਅੱਗੇ ਵਧਾਂ ਆਪਣੇ ਕੋਲੋਂ। ਮੇਰਾ ਫੋਨ ਖੋ ਹੋ ਗਿਆ ਦਿੱਲੀ 'ਚ, ਮੇਰਾ 2.5 ਲੱਖ ਨੂੰ ਪੈ ਗਈ ਮੇਰੀ ਚੈਂਪੀਅਨਸ਼ਿਪ ਇਹ।
ਕਿਆ ਨਾਮ ਹੈ ਤੁਹਾਡਾ?
ਸਰ, ਮੇਰਾ ਸਨੀ ਠਾਕੁਰ ਜੀ, ਮੈਂ ਹੁਸ਼ਿਆਰਪੁਰ ਤੋਂ ਹਾਂ।
ਜੀ ਸਨੀ ਜੀ, ਤੁਹਾਡੇ ਦੋਸਤ ਨੇ ਇੱਕ ਗੋਲਡ ਤੇ ਇੱਕ ਸਿਲਵਰ ਜਿੱਤਿਆ ਆਰਮ ਰੈਸਲਿੰਗ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦੇ ਹੋ? ਏਡੇ ਵੱਡੇ ਮੁਕਾਮ ਤੇ ਪਹੁੰਚਿਆ ਤੁਹਾਡਾ ਮਿੱਤਰ।
ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਮੇਰੇ ਦੋਸਤ ਨੂੰ ਕਿ ਉਹ ਗੋਲਡ ਜਿੱਤ ਕੇ ਲਿਆਇਆ। ਸਰ, ਇਹ ਬਹੁਤ ਵੱਡਾ ਉਪਰਾਲਾ ਹੈਗਾ ਇੱਕ ਉਹਦੇ ਲਈ। ਇਹ youth ਨੂੰ ਇੱਕ ਮੈਸੇਜ ਹੈਗਾ ਕਿ ਅਸੀਂ ਕਿੰਨੀ ਮਿਹਨਤ ਕਰਦੇ ਹੈਗੇ ਜਿਹਦੇ ਨਾਲ ਅਸੀਂ ਗੋਲਡ ਲੈ ਕੇ ਆਉਂਦੇ। ਗੇਮ ਹਰ ਕੋਈ ਖੇਲਦਾ ਸਰ, ਪਰ ਮਿਹਨਤ ਜਿਹੜਾ ਬੰਦਾ ਜ਼ਿਆਦਾ ਕਰਦਾ ਉਹੀ ਗੋਲਡ ਲੈ ਕੇ ਆਉਂਦਾ। ਸਰ, ਇਹ ਜੇ ਉਹ ਗੱਲ ਮੇਰੇ ਦੋਸਤ ਨੇ ਹੁਣੇ ਕਿ ਗੋਲਡ, ਅਸਲੀ ਗੋਲਡ ਮਾਇਨੇ ਨਹੀਂ ਰੱਖਦਾ, ਜੋ ਇਹ ਗੋਲਡ ਮਾਇਨੇ ਰੱਖਦਾ, ਉਹ ਇਹਨੂੰ ਹੀ ਪਤਾ। ਪਰ ਇੱਕ ਮੈਨੂੰ ਮਾੜੀ ਗੱਲ ਸਰ ਇਹ ਲੱਗਦੀ ਸਾਡੀ ਸਰਕਾਰਾਂ ਦੀ ਕਿ ਦੇਖੋ ਜੀ ਕਿ ਸਰਕਾਰਾਂ ਸਾਡੀਆਂ ਜੰਗ ਲੜ ਰਹੀਆਂ ਬਾਹੂਬਲੀ ਕੰਟਰੀਆਂ ਦੇ ਨਾਲ ਜੀ, ਕਿ ਜਿਹੜੀ ਕਿ ਪਾਕਿਸਤਾਨ ਆਪਣੇ ਨੂੰ ਬਾਹੂਬਲੀ ਬਾਹਰ ਉਹ ਸਰ ਉਹਨਾਂ ਨੂੰ ਇਹ ਥੱਲੇ ਸੁੱਟ ਕੇ ਏਸ਼ੀਅਨ ਦੇ ਵਿੱਚ ਗੋਲਡ ਲੈ ਕੇ ਆਇਆ ਵਾ। ਪਾਕਿਸਤਾਨ ਵੀ ਏਸ਼ੀਆ 'ਚ ਹੀ ਆਂਦਾ, ਕਜ਼ਾਕਿਸਤਾਨ ਆਂਦਾ। ਸਰ, ਲੋਕੀ ਤਾਂ ਡਿਸਟ੍ਰਿਕਟ ਖੇਡ ਕੇ ਨਹੀਂ ਮਾਣ ਆ, ਇਹ ਬੰਦਾ ਏਸ਼ੀਆ ਖੇਲ ਆਇਆ, ਪਰ ਸਾਡੀ ਸਰਕਾਰਾਂ ਦਾ ਕੋਈ ਸਾਥ ਨਹੀਂ ਇਸ ਬੱਚੇ ਨੂੰ। ਸਰ, ਫੋਨ ਤਾਂ ਕੀ ਕਰਨਾ ਸਰ, ਰਿਸੀਵ ਤਾਂ ਕੁਛ ਨਹੀਂ ਕੀਤਾ, ਉੱਪਰੋਂ ਫੋਨ ਤੱਕ ਨਹੀਂ ਇਹਨਾਂ ਨੂੰ ਇਸ ਬੱਚੇ ਨੂੰ ਕੀਤਾ। ਸਰ, ਸਪੋਰਟ ਤਾਂ ਕੀ ਕਰਨਾ, ਹੁਣ ਕਿੱਥੇ ਤੱਕ ਸਰਕਾਰਾਂ ਚਾਹਣ ਬੱਚਾ ਕੀ ਲੈ ਕੇ ਆਵੇ, ਕਿ ਬੱਚਾ ਕਿਸ ਹਿਸਾਬ ਨਾਲ ਮੋਟੀਵੇਟ ਹੋਵੇ। ਸਾਡਾ youth ਨਸ਼ਿਆਂ ਵਿੱਚ ਜਾ ਰਿਹਾ ਹੈਗਾ ਵੀ ਕਿੱਦਾਂ ਸਰ ਅੱਗੇ ਵਧੇ? ਜੇ ਇਦਾਂ ਦੇ ਬੱਚਿਆਂ ਨੂੰ ਸਪੋਰਟ ਕੀਤਾ ਜਾਵੇ ਕਿਸੇ ਪਾਸੋਂ, ਤਾਂ ਹੀ ਇਹ ਬੱਚੇ ਕੁਛ ਨਾ ਕੁਛ ਲੈਣਗੇ। ਬਾਕੀ ਕੰਟਰੀਆਂ ਦੇਖ ਲਓ ਸਰ, ਸਾਡਾ ਇੰਡੀਆ ਕਿੱਡਾ ਵੱਡਾ ਹੈਗਾ ਸਰ, ਬਾਕੀ ਕੰਟਰੀਆਂ ਛੋਟੀਆਂ ਕਿ ਫਿਰ ਵੀ ਇੰਨੇ ਇੰਨੇ ਗੋਲਡ ਲੈ ਰਹੀਆਂ, ਇੰਨੇ ਸਿਲਵਰ ਲੈ ਰਹੀਆਂ, ਸਾਡੇ ਕੰਟਰੀ ਦੇ ਗਿਣੇ ਚੁਣੇ ਆਉਂਦੇ। ਕਿਉਂ? ਸਾਡੀਆਂ ਸਰਕਾਰਾਂ ਸਰ ਸਾਥ ਨਹੀਂ ਦਿੰਦੀਆਂ। ਮੈਂ ਇਹ ਚੀਜ਼ ਤੋਂ ਬਹੁਤ ਦੁਖੀ ਹਾਂ ਕਿ ਸਰ ਸਾਡੇ ਵਰਗਾ ਇੱਕ ਨਾਰਮਲ ਬੰਦਾ ਦੀ ਚੀਜ਼ ਇਹ ਸੋਚਦਾ ਹੈਗਾ, ਜਿਹੜਾ ਬੰਦਾ ਗੋਲਡ ਲੈ ਕੇ ਆ ਰਿਹਾ, ਪੂਰਾ ਦਿਨ ਰਾਤ ਆਪਣਾ ਲਗਾ ਰਿਹਾ, ਆਪਣੀ ਜੇਬ ਚੋਂ ਪੈਸੇ ਖਰਚ ਕੇ ਕੰਮ ਕਰ ਰਿਹਾ, ਉਸ ਤੋਂ ਬਾਅਦ ਰੋਟੀ ਕਮਾਉਣ ਜਾ ਰਿਹਾ, ਉਸ ਤੋਂ ਬਾਅਦ ਆਪਣੀ ਰੋਟੀ ਖਾ ਰਿਹਾ, ਉਹਦੇ ਨਾਲ ਸਿਹਤ ਬਣਾ ਰਿਹਾ, ਉਹਦੇ ਨਾਲ ਗੇਮ ਖੇਲਣ ਜਾ ਰਿਹਾ ਸਰ। ਪਰ ਫਿਰ ਵੀ ਸਾਡੀ ਸਰਕਾਰਾਂ ਨੂੰ ਥੋੜ੍ਹੀ ਸ਼ਰਮ ਚਾਹੀਦੀ ਕਿ ਸਰ ਇਦਾਂ ਦੇ ਬੱਚੇ ਨੂੰ
ਕੀ ਕਦਮ ਚੱਕਣੇ ਚਾਹੀਦੇ ਸਰਕਾਰ ਨੂੰ ਸਪੋਰਟਸਮੈਨਸ਼ਿਪ ਨੂੰ ਉੱਪਰ ਚੱਕਣ ਲਈ ਜੀ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਬੱਚਿਆਂ ਨੂੰ ਮੋਟੀਵੇਟ ਕਰੋ, ਵਧੀਆ ਤੋਂ ਵਧੀਆ ਗੇਮਾਂ ਨੂੰ ਤੁਸੀਂ ਪ੍ਰਮੋਟ ਕਰੋ, ਜਿਹਨੂੰ ਕਿ ਬੱਚਿਆਂ ਨੂੰ ਸਪਾਂਸਰ ਕਰੋ ਕਿ ਬੱਚੇ ਤੋਂ ਅੱਗੇ ਤੋਂ ਅੱਗੇ ਜਾਣ। ਹਰ ਕਿਸੇ ਦੇ ਸਪਾਂਸਰ ਨਹੀਂ ਹੋ ਸਕਦਾ ਸਰ, ਹਰ ਗੇਮ ਸੌਖੀ ਨਹੀਂ ਖੇਲੀ ਜਾ ਸਕਦੀ ਹੈਗੀ, ਪੈਸੇ ਤੋਂ ਬਗੈਰ ਗੇਮ ਨਹੀਂ ਚੱਲਦੀ, ਹਰੇਕ ਦੀ ਜੇਬ 'ਚ ਪੈਸਾ ਨਹੀਂ ਹੁੰਦਾ ਸਰ। ਠੀਕ ਹੈ ਜੀ, ਜੇ ਤੁਸੀਂ ਕਹੋ ਕਿ ਸੁੱਕੀ ਰੋਟੀ ਖਾ ਕੇ ਕੋਈ ਆਰ ਖੇਡ ਲੂੰਗੇ ਸਰ, ਨਹੀਂ। ਇਹ ਇਹਨਾਂ ਨੂੰ ਪਤਾ ਕੀ ਖਾਂਦੇ, ਕੀ ਡਾਈਟ ਕਰਦੇ, ਕਿੰਨਾ ਉਹ ਹੁੰਦਾ ਵਾ, ਪਰ ਸਰਕਾਰਾਂ ਨੂੰ ਚਾਹੀਦਾ ਕੁਝ ਕਰਨ ਤਾਂ ਸਹੀ ਘੱਟੋ ਘੱਟ ਇੱਦਾਂ ਦੇ ਬੱਚਿਆਂ ਨੂੰ।
Inspiring innovation, GNA University.